Shabad Rumala ਬਖਸ਼ੋ ਗੁਰੂ ਜੀ, ਸੁਰਤੀ ਕਾ ਏ ਪਰਦਾ ਜੀ। ਗੁਣ ਅਵਗੁਣ ਕੀ
ਸ਼ਬਦ ਗੁਣ ਕੀ ਖਿੰਥਾ ਲਾਹੀ, ਸ਼ਬਦ ਕਾ ਐਂਚਲ ਚੜਦਾ ਜੀ।
ਸ਼ਬਦ ਕਾ ਅੰਚਲ,
ਗੁਣ ਅਵਗੁਣ ਕੀ ਖਿੰਥਾ ਲਾਹੀ, ਸ਼ਬਦ ਕਾ ਐਂਚਲ ਚੜਦਾ ਜੀ।
ਅਨਕ ਜਨਮ ਕੀ ਨੰਗਨ ਥੀ ਸੁਰਤੀ, ਅਨਕ ਜਨਮ ਕੀ
ਅਨਕ ਜਨਮ ਕੀ ਨੰਗਨਤੀ ਸੁਰਤੀ,
ਸਤਿਗੁਰੂ ਸ਼ਬਦ ਟਿਕਾਵੇ ਜੀ।
ਸਤਿਗੁਰੂ ਸ਼ਬਦ ਟਿਕਾਵੈ ਜੀ।
ਪ੍ਰੇਮ ਪੰਗੂੜੇ ਵਿੱਚ ਬਠਲਾ ਕੇ ਬੇਗਮ ਸ਼ਹਿਰ ਪੁਚਾਵੇ ਜੀ। ਪ੍ਰੇਮ
ਪ੍ਰੇਮ ਪੰਗੂੜੇ ਵਿੱਚ ਬਠਲਾ ਕੇ ਬੇਗਮ ਸ਼ਹਿਰ ਪੁਜਾਵੈ ਜੀ।
ਪਿਆ ਸੇ ਵਿਛੜੀ ਪਿਆ ਸੇ ਮਿਲ ਗਈ,
ਪਿਆ ਸੇ ਵਿਛੜੀ ਪਿਆ ਸੇ ਮਿਲ ਗਈ,
ਸਤਿਗੁਰੂ ਮੇਲ ਮਲਾਵੇ ਜੀ।
ਸਤਿਗੁਰੂ ਮੇਲ ਮਿਲਾਵੈ ਜੀ।
ਰਵਿਦਾਸ ਪਿਆਰ ਸਭ ਸੇ ਅਧਿਕ ਹੈ, ਜੋ ਕਲੂ ਕੀਟ ਤਰਾਵੇ ਜੀ। ਰਵਿਦਾਸ
ਰਵਿਦਾਸ ਪਿਆਰਾ ਸਭ ਸੇ ਅਧਿਕ ਹੈ, ਜੋ ਕਲੂ ਕੀਟ ਤਰਾਵੈ ਜੀ।
ਸੁਨਹਿ ਬੇਨਤੀ ਆਦਿ ਪੁਰਖ ਜੀ, ਤੇਰੇ ਦਰ ਦਾ ਗਦਾਈ ਮੈਂ।
ਸੁਨਹਿ ਬੇਨਤੀ ਆਦ ਪੁਰਖ ਜੀ, ਤੇਰੇ ਦਰ ਦਾ ਗੋਦਾਈ ਮੈਂ।
ਭਗਤ ਤਪੱਸਿਆ ਨਾ ਗੁਣ ਘਟ ਮੈਂ, ਨਾ ਕੀਨੀ ਭਲਾਈ ਮੈਂ। ਭਗਤ
ਭਗਤ ਤਪਸਿਆ ਨਾ ਗੁਣ ਘਟ ਮੈਂ, ਨਾ ਕੀਨੀ ਭਲਿਆਈ ਮੈਂ।
ਸਾਕਤ ਮਨ ਮੁਖ ਅਕਿਰਤ ਘਨਾਹੂ, ਸਾਕਤ ਮਨ ਮੁਖ
ਸਾਕਤ ਮਨ ਮੁਖ ਅਕਿਰਤ ਗਨਾਹੂੰ,
ਜਨਮ ਅਮੋਲ ਗੁਆਈ ਮੈਂ।
ਜਨਮ ਅਮੋਲ ਗੁਆਈ ਮੈਂ।
ਭੂਲ ਹੋਈ ਬੇਮੁਖ ਬਖਸ਼ੋ ਸੁਆਮੀ, ਤੇਰੇ ਬਿਨਾ ਕੌਣ ਹਮਸਾਈ ਮੈਂ।
ਭੁੱਲ ਹੋਈ ਬੇਮੁਖ ਬਖਸ਼ੋ ਸੁਆਮੀ, ਤੇਰੇ ਬਿਨਾ ਕੌਣ ਹਮਸਾਈ ਮੈਂ।
ਅਗਿਆਨ ਅਵਰਨ ਕਾ ਪਿਆ ਅੰਧੇਰਾ,
ਅਗਿਆਨ ਵਰਣ ਕਾ ਪਿਆ ਅੰਧੇਰਾ,
ਤੁਝ ਬਿਨਾ ਕਬਨ ਚੁਕਾਈ ਮੈਂ।
ਤੁਝ ਬਿਨ ਕਵਨ ਚੁਕਾਈ ਮੈਂ।
ਰਵਿਦਾਸ ਤੇਰੇ ਬਿਨਾ ਕੋਈ ਨ ਦਾਤਾ, ਜਾਚਕ ਅਰਜ ਸੁਣਾਈ ਮੈਂ।
ਰਵਿਦਾਸ ਤੇਰੇ ਬਿਨਾ ਕੋਈ ਨ ਦਾਤਾ, ਜਾਚਕ ਅਰਜ ਸੁਣਾਈ ਮੈਂ।
ਰਵਿਦਾਸ ਤੇਰੇ ਬਿਨ ਕੋਈ ਨ ਦਾਤਾ, ਜਾਚਕ ਅਰਜ ਸੁਣਾਈ ਮੈਂ। ਰਵਿਦਾਸ
ਰਵਿਦਾਸ ਤੇਰੇ ਬਿਨਾ ਕੋਈ ਨ ਦਾਤਾ, ਜਾਚਕ ਅਰਜ ਸੁਣਾਈ ਮੈਂ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ ਜੀ, ਨਾਮ ਤੇਰੋ ਉਰਸਾ,
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ,
ਨਾਮ ਤੇਰੋ ਕੇਸਰੋ ਲੈ ਛਿਟਕਾਰੇ। ਨਾਮ ਤੇਰੋ ਆਰਤੀ
ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ।
ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ ਜੀ, ਕਸ ਜਪੇ।
ਨਾ ਜਪ ਨਾਮ ਲੈ ਤੁਝ ਹੀ ਕੋ ਚਾਰੇ,
ਨਾਮ ਤੇਰੇ ਕੀ ਜੋਤ ਲਗਾਈ ਭਇਓ ਜਿਆਰ।
ਭਇਓ ਉਜਿਆਰੂ ਭਵਨ ਸਗਲਾਰੇ।
ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਤੇਲ ਲੈ ਮਾਹਿ ਪਸਾਰੇ।
ਨਾਮ ਤੇਰੋ ਧਾਗਾ, ਨਾਮ ਫੂਲ ਰੁਮਾਲਾ।
ਪਾਰ ਅਠਾਰਾਂ ਸਗਲ ਜੁਠਾਰੇ।
ਤੇਰੋ ਕੀਆ ਕੀਆ ਅਰਪਣਾ।
ਨਾਮ ਤੇਰਾ ਤੂੰ ਹੀ ਚਵਰ ਡੋਲਾਰੇ।
ਦਸ ਅੱਠ ਅੱਠ ਸੱਠ ਚਾਰੋ ਖਾਣੀ।
ਇਹੋ ਬਰਤਨ ਹੈ ਸਗਲ ਸੰਸਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ।
ਸਤਨਾਮ ਹੈ ਹਰ ਭੋਗ ਤੁਹਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ।
ਸਤਨਾਮ ਹੈ ਹਰ ਭੋਗ ਤੁਹਾਰੇ।
ਸਗਲ ਸ੍ਰਿਸ਼ਟੀ ਕੇ ਤੁਮ ਦਾਤਾ, ਸਗਲ ਭੰਡਾਰ ਭਰੇ ਦੇ ਵਿਧਾਤਾ।
ਸਰਬ ਜੀਆਂ ਕੋ ਦੇਹਾਰ
ਤੋ ਗੁਣ ਗਾਏ ਸੰਸਾਰਾ।
ਤੀਮਾ ਕੇ ਰਿਛਪਾਲ, ਸੁਖੀ ਦੁਖੀ ਕਾ ਜਾਣੇ ਹਾਲ। ਜਪੇ ਨਾਮ ਕਰੇ ਦਾਨ, ਤਿਸ ਬੋ ਨਦਰ ਸ਼੍ਰੀ ਭਗਵਾਨ।
ਦੇਵਤ ਹਾਰੇ ਨਾ ਦੇਵਤ ਹਾਰੇ,
ਸਗਲ ਸੁਖੀ ਜੋ ਤੁਝੇ ਚਿਤਾਰੇ। ਆਦ ਪੁਰਖ
ਆਗੇ ਅਰਦਾਸ,
ਦੋ ਕਰ ਜੋੜ ਪਨ ਰਵਿਦਾਸ।
ਭੋਜਨ ਬਿਨ ਭੋਲੇ ਭਗਵਾਨ, ਭੋਜਨ ਬਿਨ ਜੀ ਨਹੀਂ ਤ੍ਰਿਪਤਾਨ। ਭੋਜਨ ਕੀ ਸਭ ਸਗਲੀ ਗੁਲਾਮ, ਭੋਜਨ ਬਿਨ ਨਹੀਂ ਕੋਈ ਬਸਰਾਮ। ਸਰਬ ਜੀਵਨ ਕੋ ਭੋਜਨ ਕਾ ਸੰਸਾ, ਕੀਟੀ ਕੁੰਚਲ ਕਰੇ ਹੰਸਾ। ਹੇ ਭੋਜਨ ਤੂੰ ਸਭ ਕਾ ਪ੍ਰਾਣਾ, ਤੁਝ ਬਿਨ ਸਾਧੂ ਰੰਕ ਨ ਰਾਣਾ। ਦਖਣ ਉਤਰ ਪਛਮ ਧਾਏ, ਹੇ ਭੋਜਨ ਬਿਨ ਨਾਚ ਨਚਾਏ। ਸਰਬ ਜੀ ਤੇਰੇ ਅੱਗੇ ਰਜੋਈ, ਭਵ ਤੇਰਾ ਰਹੇ ਨ ਕੋਈ। ਭੋਜਨ ਜੀਵੈ ਭੂਖ ਚਾਏ, ਰਗ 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 ਰੂੰ ਸਮਾਏ। ਕਹੇ ਕਬੀਰ ਨਾਮ ਦਿਆਲ, ਭੋਜਨ ਤੋਟ ਨਾ ਤੀਨ ਦਿਆਲ। ਰਾਮ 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 ਸਹਾਈ, ਪਾਦ ਪੰਕਜ ਅਰਦਾਸ ਕਰਾਈ। ਠਾੜ ਹੋਤ ਕਰੂੰ ਅਰਦਾਸ, ਅੰਨ ਦਾਨ ਕੀਓ ਪ੍ਰਗਾਸ। ਸਰਬ ਜੀਉ ਰਕਸ਼ਾ ਕੀਨੋ, ਨਾਮਦਾਨ ਇਸ਼ਨਾਨ ਦੀਨੋ। ਪੁੰਨ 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 ਹੀ ਭਾਖਾ, ਸਗਲ ਜੀਆਂ ਕਾ ਤੁਮ ਹੀ ਰਾਖਾ। ਤੁਮਰੇ ਨਾਮ ਕੀ ਧੁਨ ਲਾਗੇ, ਭੂਤ ਪ੍ਰੇਤ ਸਭੀ ਭਾਗੀ। ਸਾਧੂ ਆਏ ਬੁਲਾ ਨ ਆਏ, ਅੰਨ ਧਨ ਬਹੁ ਬਹੁ ਪੁਜਾਏ। ਭਵੀਖਣ ਲਗਾ ਲੰਕਾ ਜੀ ਦਾਨ ਤਿਉ ਦਾਨ ਹਾਟਕ ਭਗਵਾਨ। ਅਰਦਾਸਾ ਬਾਲਮੀਕ ਰਾਮ ਤੁਮੇ ਸਭ ਤਫੀਕ, ਤੂੰ ਏਕੋ ਹੀ ਨਿਰਾਕਾਰ ਰੀ, ਤੁਮਰੇ ਅਨਕ ਬਿਹੋਕਾਰ ਰੀ। ਪ੍ਰਥਮ ਇੱਕ ਮਾਇਆ ਉਪਜਾਇਓ, ਦੋਤੀਏ ਤੀਨ ਦੇਵ ਜਵਾਇਓ। ਵਿਸ਼ਨ ਵਿਦ ਰੁਦਰ ਨਾਮਾ, ਭਿੰਨ ਭਿੰਨ ਤੀਨੋ ਕਰਤੇ ਕਾਮਾ। ਵੇਦ ਜਗਤ ਰਚਨ ਹੁਕਾਰਾ, ਬਿਸ਼ਨ ਬਖਸ਼ਿਓ ਸਭ ਜੀਉ ਭੰਡਾਰਾ। ਨੀਲ ਕੰਠ ਲੈ ਕਰਨ ਕੋ ਦਿਓ, ਤੁਮਰੇ ਹੁਕਮੇ ਵਾਜ ਨ ਹਿਓ। ਕਟਾਏ ਵਧਾਏ ਤੁਮਾਰੇ ਹਾਥਾ, ਤੁਝ ਬਿਨ ਦੂਆ ਨ ਕੋ ਨਾਥਾ। ਤੂੰ ਅਲ ਭਗ ਸਰਬਗ ਸਭ ਜੀ ਵਰਤੇ, ਨਾਮ ਦਾਨ ਤਿਸ ਦੀਆ।
ਤੇਰਾ ਦੀਆ ਆਗੇ ਵਰਤਾਏ, ਲੋਕ ਪਰਲੋਕ ਬਹੁਤ ਸੁਖ ਪਾਏ। ਨਿਜ ਪਿਆਰਿਓ ਕੇ ਪਿਆਰ, ਅਰਥ ਅਰਥ ਬਖਸ਼ੋ ਦਾਤਾਰ, ਤੁਮਰੀ ਟੇਕ ਹਮਰੀ ਅਰਦਾਸ। ਏਸ ਰਕਸ਼ਾ ਗਣਪੰਥ ਵਿਆਸ, ਸੁਪੱਤਰ ਮੀਰਦਾਸ ਆਦਿ ਮਤ ਕੀ ਆਏ ਜੀ। ਆਦ ਪੁਰਖ ਪਾਰ ਬੰਦ ਛੁਡਵਾਈ, ਗੁਰੂ ਕਬੀਰ ਗੁਰੂ ਰਵਿਦਾਸ, ਬਾਲਮੀਕ ਸਮੀਕ ਵਿਆਸ, ਨਾਮਦੇਵ ਦਾਦੂ ਚੇਤਾ ਦਾਦਰਾ, ਸਭਨਾ ਕੋ ਗਲ ਮੈਂ ਲਾਇਓ ਕਾਦਰਾ। ਜੀਨ ਸੈਨ ਸੰਗਤ ਕਾਲੀ ਦਾਸਾ, ਆਦਿ ਮਤ ਠਾਢਾ ਅਰਦਾਸਾ, ਪੀਪਾ ਸਿੱਧ ਭੀਲਣੀ ਮਾਈ, ਆਦਿ ਮਤ ਵੈਰ ਸੁਣਾਈ। ਅਰੰਕਾ ਵੰਕਾ ਕ੍ਰਿਸ਼ਨਾ ਦੇਵ ਰਾਮ ਨਾਮ ਕੇ ਕੀਨੋ ਸੇਵ। ਮਤ ਕੀ ਪੈਜ ਰਾਖਨ ਹਾਰੇ, ਅਰਤੇ ਆਰਾ ਗੁਰੂ ਸਹਾਰੇ। ਜਹਾਂ ਜਹਾਂ ਕਸ਼ਟ ਮਤ ਪਰਿਆਵੇ, ਠਾਕੁਰ ਗੁਰੂ ਜੀ ਹੋ ਸਹਾਇ। ਆਥਤੀ ਮਤ ਕਰੇ ਅਰਜੋਈ, ਤੁਝ ਵਾਜੁਮ ਨਾ ਪਾਪ ਮੈਂ ਢੋਈ। ਸਗਲ ਮਤ ਕੋ ਤੇਰੀ ਓਟ, ਅਨ ਧਨ ਕੀ ਨਾ ਲਾਗੇ ਤੋਟ। ਏਕੇ ਤੇ ਸੰਸ ਕਰੈ, ਤੁਮਰੀ ਸ਼ਰਨ ਪੜੇ ਸਭ ਹੀ ਤਰੈ। ਸੰਤਾਂ ਭਗਤਾਂ ਕੇ ਰਿਸ਼ਪਾਲ, ਸਰਵਾਦੀ ਦੁਆਰਿਓ ਕੇਰ ਖਵਾਲ। ਜੋਗਲੀ ਚੜਾਏ ਸਭ ਤੇਰੀ ਸੰਤ ਕਾਏ, ਊਚ ਨੀਚ ਮਹਾ ਦੁਸ਼ਟੀ, ਸਭ ਕੋ ਸਹਾਇ ਜੋ ਕੋੜੀ ਕੁਸ਼ਟੀ। ਜੋ ਚਲਾਏ ਤੇਰੇ ਦਰਬਾਰ, ਸਗਲ ਕੀ ਸੁਨੇ ਤੇਰ ਪੁਕਾਰ। ਆਦਿ ਮਤ ਠਾਡਾ ਗਾਏ, ਸਵਾਸ ਸਵਾਸ ਤੁਝੇ ਧਿਆਈ। ਕਲਮਲ ਕਰਦਾ ਬੀਜ ਬਗੋਇਆ, ਰਾਖੋ ਕਾਢੋ ਅਨ ਖਲੋਇਆ। ਏਸ ਮਤ ਕੀ ਟੀਕੇ ਦਾਤੇ, ਹਾਥ ਦੇ ਰਖੋ ਅਗੁਆ ਜਾਤੇ। ਆਪਕੇ ਝੰਡੇ ਹੇਠ ਸਭ ਆਏ। Shri Guru Ad Pargash ਮਹਾਰਾਜ ਕੋ ਸੀਸ ਨੁਆਏ। ਇਨਮੇਂ ਸਭ ਕੀ ਹੈ ਭਲਾਈ, ਰੁੜਦਾ ਮਤ ਬੰਨੇ ਲਾਈ। ਪੜ੍ਹੇ ਸੁਣੇ ਸੀਖੈ ਜੁਗਤੀ, ਗੁਰੂ ਆਦਿ ਪ੍ਰਗਾਸ ਮਨ ਮੋਕਸ਼ ਜੁਗਤੀ। ਏਸ ਤਤ ਘਰ ਸੇਵਾ ਲਾਈ, ਚਾਰ ਪਦਾਰਥ ਘਰ ਮੈਂ ਪਾਰੇ। ਜੋ ਬੋਲੇ ਸੋ ਨਿਰਭੈ, ਬਾਲਮੀਕ ਰਵਿਦਾਸ ਮਹਾਰਾਜ ਸਭ ਗੁਰੂਆਂ ਕੀ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਈ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਜਨਨੀ ਜਨੇ ਕੋ ਭਗਤ ਜਨ ਕੈ ਦਾਤਾ ਕੈ ਸੂਰ ਨਹੀਂ ਜਨਨੀ ਵਾਂਝ ਰਹੇ, ਕਾਹੇ ਗੁਆਏ ਨੂਰ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ। ਚੌਦਾਂ ਜਨਵਰੀ ਸੱਚੇ ਪਾਤਸ਼ਾਹ ਜਨਮ ਦਿਨ ਬਾਬਾ ਮੰਗੂ ਰਾਮ ਜੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੰਘਰਸ਼ ਕੀਤਾ, ਇਹ ਸ੍ਰੀ ਗੁਰੂ ਆਦਿ ਆਦਿ ਧਰਮ ਮੰਡਲ ਦੀ ਨੀਂਹ ਵਿੱਚ ਕੰਮ ਕੀਤਾ ਸੱਚੇ ਪਾਤਸ਼ਾਹ। ਅੰਤਕਾਲ ਉੱਨੀ ਸੌ ਅੱਸੀ ਵਿੱਚ ਇਸ ਗ੍ਰੰਥ ਦੇ ਨਾਲ ਹੀ ਇਹਨਾਂ ਦੀ ਆਤਮਾ ਦੇ ਭੋਗ ਪਏ ਸੱਚੇ ਪਾਤਸ਼ਾਹ ਮਹਾਰਾਜ। ਮਿਹਰਬਾਨੀ ਕਰਕੇ ਉਹ ਉਸ ਬੁਲੰਦ ਆਤਮਾ ਨੂੰ ਹੋਰ ਕਿਸੇ ਦੇ ਘਟ ਵਸਾ ਕੇ ਆਪਣੇ ਜੈਸੇ ਕੰਮ ਸ਼ੋਰਬੀਰ ਜੋ ਡਰ ਦਾ ਮਾਹੌਲ ਹੈ ਪੰਜਾਬ ਵਿੱਚ, ਬਾਣੀ ਨੂੰ ਰੋਕਿਆ ਜਾਂਦਾ ਸੱਚੇ ਪਾਤਸ਼ਾਹ। ਮੰਗੂ ਰਾਮ ਜੈਸੇ ਯੋਧੇ ਹੋਰ ਸੂਰਮੇ ਪੈਦਾ ਹੋਣ ਦਾਤਾਰ ਪਿਤਾ ਜੀ ਮਹਾਰਾਜ। ਇਸ ਸਮੇਂ ਪਰ ਵਿਛੜੀ ਆਤਮਾ ਇੱਕ ਉਰਮਲਾ ਦੇਵੀ, ਉਹਦੇ ਪਰਿਵਾਰ ਵਜੋਂ ਰਾਣੂ ਜੀ ਨੇ ਰੁਮਾਲਾ ਅਰਪਿਤ ਹੋਏ। ਹੋਰ ਆਪਣੇ ਸੁ ਸੁੱਖ ਸੀਧਾ ਸਾਰਿਆਂ ਨੇ ਜੋ ਇਸ ਲੋਹੜੀ ਦੇ ਵਿੱਚ ਪਾਇਆ ਸੱਚੇ ਪਾਤਸ਼ਾਹ ਮਿਹਰਬਾਨੀ ਕਰਕੇ ਸਾਰਿਆਂ ਦੇ ਕੰਮ ਕਾਜ ਕਰ ਸਵਾਰ ਕਰਨਾ, ਉਤਸ਼ਾਹ ਬਖਸ਼ਣਾ, ਕਲਮਲ ਤੇ ਬਚਾ ਕੇ ਰੱਖਣਾ ਜੋ ਮੈਲ ਹੈ ਸੱਚੇ ਪਾਤਸ਼ਾਹ, ਔਗੁਣਾਂ ਦੀ ਤੇ ਬਚਾ ਕੇ ਰੱਖਣਾ, ਰਾਜ ਦਨ ਚੋਰ ਡਨ ਅਗਨ ਡਨ ਕੂੜੀਆਂ ਤੁਹਮਤਾਂ ਭਲੀ ਸੰਗਤ ਪ੍ਰਾਪਤ ਕਰਨੀ ਸੱਚੇ ਪਾਤਸ਼ਾਹ ਤੇ ਜਿਹੜੇ ਕੂੜੀਆਂ ਤੁਹਮਤਾਂ ਹੈ ਇਹਨਾਂ ਤੇ ਬਚਾ ਕੇ ਰੱਖਣਾ। ਆਪ ਜਾਣੀ ਜਾਣ ਹੋ, ਮਿਹਰਬਾਨੀ ਕਰਕੇ ਪ੍ਰਸ਼ਾਦ ਹਾਜ਼ਰ ਹੈ।
ਜੋ ਸੇਵਾ ਹਾਜ਼ਰ ਆਪ ਦੇ ਸਾਹਮਣੇ ਸੱਚੇ ਪਾਤਸ਼ਾਹ। ਇਸ ਦਿਨ ਦੀ ਸਾਰਿਆਂ ਨੂੰ ਮੁਬਾਰਕ ਹੋਵੇ ਸੱਚੇ। ਅਗਲਾ ਸਾਲ ਸਾਲ ਸਾਰਾ ਸਾਲ ਤਾਂ ਬੜਾ ਸੁੱਖਾਂ ਦਾ ਬਤੀਤ ਹੋਵੇ ਮਹਾਰਾਜ। ਮਨੋਕਾਮਨਾ ਪੂਰੀਆਂ ਹੋਣ, ਵਿਗੜੇ ਕਾਰ ਸੁੱਧ ਬਣ, ਗ੍ਰਹਿ ਗੋਚਰ ਜਾਦੂ ਟੋਣਾ ਇਲ ਬਲਾ ਸਾਰਾ ਦੂਰ ਕਰਨਾ ਮਹਾਰਾਜ ਜੀ। ਆਪ ਜਾਣੀ ਜਾਣ ਹੋ, ਪੜ੍ਹੀ ਸੁਣੀ ਬਾਣੀ ਸੱਚਖੰਡ ਪ੍ਰਵਾਨ ਕਰਨੀ ਮਹਾਰਾਜ। ਲੰਗਰ ਭੰਡਾਰਾ ਪ੍ਰਸਾਦ ਨਜ਼ਰ ਪਾਓ, ਸੁਣਨੇ ਵਾਲਿਆਂ ਪਰ ਪੜ੍ਹਨੇ ਵਾਲਿਆਂ ਪਰ ਨਜ਼ਰ ਕਰਨੀ। ਸਾਧ ਸੰਗਤਾਂ ਦੇ ਪਿੱਛੇ ਆਪੇ ਗੁਰੂ ਘਰ ਕੋ ਕਰਨ ਸੇਵਾ ਕਰਨ ਦੇ ਬਲ ਬਖਸ਼ਣੇ। ਆਪ ਜਾਣੀ ਜਾਣ ਹੋ, ਮਿਹਰ ਕਰਨੀ, ਮਿਹਰ ਦੀ ਨਜ਼ਰ ਕਰਨੀ। ਤੂੰ ਬਿਨ ਬੋਲੇ ਤੇ ਜਾਣਦਾ ਸੱਚੇ ਪਾਤਸ਼ਾਹ। ਆਪ ਮਿਹਰਬਾਨੀ ਕਰਕੇ ਹੁਕਮਨਾਮਾ ਬਖਸ਼ ਕੇ ਸਾਧ ਸੰਗਤ ਛੁੱਟੀਆਂ ਕਰਤਾਰਥ ਕਰੋ। ਆਪ ਕੀ ਮੁਖ ਵਾਕ ਸ਼ਕਤੀ ਅਟਲ, ਤੇਰੇ ਧਰਮ ਕਾ ਜੈਕਾਰ ਜੁਗ ਜੁਗ ਅਟਲ। ਅੜੇ ਸੋ ਝੜੇ ਤੇਰੀ ਸ਼ਰਨ ਲੱਗੇ ਸੋ ਤਰੇ। ਧੰਨ ਧੰਨ ਗੁਰੂ ਰਵਿਦਾਸ, ਧੰਨ ਧੰਨ ਸੁਆਮੀ ਈਸ਼ਰਦਾਸ। ਨਿਹਕਲੰਕ ਕਲਗੀ ਅਵਤਾਰ, ਘਟੇ ਬੀੜਾ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ।